ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਹੋਰ ਹਾਂ, ਹਾਂਜੀ, ਠੀਕ ਹੈ।
ਡਾਕਟਰ ਸਾਹਿਬ।
ਆਪਾਂ ਕਿੱਥੋਂ ਆਉਂਦੇ ਜੀ?
ਜਲੰਧਰ।
ਹਾਂਜੀ ਜੀ, ਹਾਂਜੀ।
ਜਲੰਧਰ ਤੋਂ? ਹਾਂਜੀ, ਆਪਾਂ ਨੂੰ ਤੁਹਾਡਾ ਨਾਮ ਕੀ ਹੈ?
ਰਜਿੰਦਰ ਕੌਰ।
ਅੱਛਾ, ਆਪਣਾ ਨਾਮ ਕੀ ਹੈ?
ਅਵਤਾਰ ਸਿੰਘ।
ਹਾਂਜੀ।
ਅੱਛਾ, ਜਲੰਧਰ ਤੋਂ ਆਉਂਦੇ। ਤਾਂ ਜਿਹੜੀ ਤੁਹਾਨੂੰ ਪ੍ਰੋਬਲਮ ਸੀ, ਇਹ ਪਿਛਲੇ ਕਿੰਨੇ ਸਾਲਾਂ ਤੋਂ ਸੀਗੀ?
ਮੈਨੂੰ ਐਕਚੁਅਲੀ ਇਹ ਪ੍ਰੋਬਲਮ ਹੈਗੀ ਘੱਟੋ ਘੱਟ 2-2.5 ਸਾਲ ਤੋਂ।
2-2.5 ਸਾਲ ਤੋਂ, ਹਾਂਜੀ।
ਹਾਂਜੀ, ਮਤਲਬ ਬਾਡੀ ਬਹੁਤ ਵੀਕ ਰਹਿੰਦੀ, ਖਾਂਸੀ ਵੀ ਹੋਰ ਮਹੀਨੇ ਬਾਅਦ ਆ ਗਈ, ਫਿਰ 2 ਹੀ ਮਹੀਨੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਕਿ ਚੈਸਟ ਵੀ ਮੇਰੀ ਬਲੋਕ ਸੀਗੀ ਪੂਰੀ ਇੱਕਦਮ।
ਤੇ ਹੂੰ ਹਾਂਜੀ।
ਹਾਂ, ਗਲਾ ਵੀ ਪੇਨ ਕਰਨਾ ਤੇ ਹਾਂਜੀ, ਚੱਕਰ ਵੀ ਤੇ ਪਲੱਸ ਆਪਣਾ ਮੂੰਹ 'ਚੋਂ ਨਾ ਨਮਕੀਨ ਪਾਣੀ ਜਿਹਾ ਆਪਣੇ ਆਪ ਹੀ
ਚੱਕਰ ਬਹੁਤ ਆਉਂਦੇ।
ਲਾਰ ਜੀ ਆਉਂਦੀ ਰਹਿੰਦੀ ਸੀ।
ਨਿਕਲਦਾ ਹੁੰਦਾ ਸੀਗਾ। ਹਾਂਜੀ, ਅਜੀਬ ਜਿਹਾ ਹੀ ਜਿੱਦਾਂ ਕਹਿ ਲਓ।
ਅੱਛਾ ਅੱਛਾ।
ਹਾਂਜੀ, ਤੇ ਰਾਤ ਨੂੰ ਸੌਣ ਲੱਗਿਆ, ਜਦੋਂ ਵੀ ਸੋਣਾ, ਲੇਟਣਾ, ਦਿਨ ਵੇਲੇ ਲੇਟਣਾ, ਪਲੱਸ ਸੌਣ ਲੱਗਿਆ ਤੇ ਖਾਂਸੀ ਆ ਜਾਣੀ ਹੈ ਤੇ ਪਲੱਸ ਰੇਸ਼ਾ ਤੇ ਬਹੁਤ ਜ਼ਿਆਦਾ ਤਕਲੀਫ।
ਤੇ ਰਾਤ ਨੂੰ ਵੀ 24 ਘੰਟੇ ਖਾਂਸੀ ਆਈ ਜਾਂਦੀ ਸੀ? ਹੂੰ ਹੂੰ ਹੂੰ। ਤੇ ਸਾਹ ਬੜਾ ਔਖਾ ਆਉਂਦਾ ਸੀ। ਤੁਸੀਂ ਜਦੋਂ ਸਾਡੇ ਕੋਲ ਵੀ ਆਏ ਸੀ, ਸਾਡੇ ਕੋਲ ਕਿੰਨੇ ਚਿਰ ਹੋ ਗਿਆ ਦਵਾਈ ਖਾਂਦੇ ਨੂੰ?
ਹਾਂਜੀ ਹਾਂਜੀ। ਹਾਂਜੀ, ਤੁਹਾਡੇ ਕੋਲ ਹੋ ਗਏ ਮੈਨੂੰ 2.5 ਕੁ ਮਹੀਨੇ ਹੋ ਗਏ ਆ।
ਅੱਛਾ, 2.5 ਮਹੀਨੇ ਹੋ ਗਏ। ਤਾਂ ਹੁਣ ਤੁਹਾਡੀ ਤਬੀਅਤ ਕਿੱਦਾਂ?
ਹਾਂਜੀ, ਮੈਨੂੰ ਤੇ ਮਹੀਨੇ 'ਚ ਹੀ ਫਰਕ ਦਿਸ ਗਿਆ ਜੀ।
ਦਿਸ ਗਿਆ ਜੀ।
ਹਾਂਜੀ ਹਾਂਜੀ।
ਤੇ ਜਿਹੜੀ ਪਹਿਲਾਂ ਤੁਹਾਨੂੰ ਚੱਕਰ ਬਹੁਤ ਜ਼ਿਆਦਾ ਆਉਂਦਾ ਸੀ, ਖਾਂਸੀ ਆਉਂਦੀ ਸੀ, ਨੀਂਦ ਨਹੀਂ ਸੀ ਆਉਂਦੀ ਤੇ 24 ਘੰਟੇ ਬੁਖਾਰ ਚੜ੍ਹਿਆ ਨਹੀਂ ਤੇ ਸਾਹ ਲੈਣ 'ਚ ਦਿੱਕਤ ਬੜੀ ਸੀ, ਹੈ ਨਾ?
ਹਾਂਜੀ। ਹਾਂਜੀ। ਹਾਂਜੀ, ਬਹੁਤ ਜ਼ਿਆਦਾ ਸਾਹ ਲੈਣ 'ਚ ਸੀਗਾ।
ਤੇ ਤੁਹਾਡੇ ਯੂਰਨ 'ਚ ਵੀ ਪ੍ਰੋਬਲਮ ਆਉਂਦੀ ਸੀ ਉਦੋਂ, ਵਾਸ਼ਰੂਮ 'ਚ ਵੀ ਇਨਫੈਕਸ਼ਨ ਸੀ, ਲਿਵਰ, ਸਪਲੀਨ, ਪੈਂਕਰੀਆ ਤੇ ESR, CRP ਵਧੀ ਸੀ।
ਹਾਂਜੀ। ਹਾਂਜੀ ਹਾਂਜੀ, ਸਾਰੇ ਸੀ। ਹਾਂਜੀ, ਸ਼ੂਗਰ ਵੀ ਮੇਰੀ ਬਿਲਕੁਲ ਠੀਕ, ਅੱਗੇ 200 ਸਮਥਿੰਗ ਸੀਗੀ, ਹੁਣ ਮੇਰੀ 135 32 ਇੰਨੀ ਕੀ ਜਿੱਦਾਂ 40 ਤੋਂ ਉੱਪਰ ਗਈ ਨਹੀਂ ਅਜੇ ਫਿਲਹਾਲ।
ਤੇ ਅੱਛਾ ਅੱਛਾ ਜੀ। ਅੱਛਾ, ਹੁਣ ਸ਼ੂਗਰ ਵੀ ਨੋਰਮਲ ਹੋ ਗਈ ਆ ਤੇ ਸਾਹ ਦੀ ਜਿਹੜੀ ਬ੍ਰੌਂਕਾਈਟਿਸ ਇਨਫੈਕਸ਼ਨ ਸੀਗੀ ਤੁਹਾਡੀ, ਸਾਹ ਦੀ ਫੰਗਲ ਇਨਫੈਕਸ਼ਨ, ਉਹ ਵੀ ਠੀਕ ਹੈ।
ਹਾਂਜੀ, ਸਾਹ ਵਾਲੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਸੀਗਾ ਮੈਨੂੰ ਤੇ ਬਹੁਤ ਜ਼ਿਆਦਾ।
ਇੱਕ ਤੁਹਾਡੇ ਕੋਲ ਗੱਲ ਨਹੀਂ ਸੀ ਅੱਗੇ ਕਰ ਹੁੰਦੀ ਨਾ, ਇੰਨੀ ਜ਼ਿਆਦਾ ਤਕਲੀਫ ਸੀ।
ਹਾਂਜੀ ਹਾਂਜੀ, ਮੈਂ ਚੱਲ ਵੀ ਨਹੀਂ ਸੀ ਪਾਉਂਦੀ ਨਾ, ਹੁਣ ਤੇ ਮੈਂ ਦੋ ਵਾਰੀ ਆਈ ਹਾਂ, ਟੈਕਸੀ ਕਰਕੇ ਆਈ ਹਾਂ।
ਟੈਕਸੀ ਕਰਕੇ ਆਉਂਦੇ ਰਹੇ ਆ,
ਹਾਂਜੀ,
ਹਾਂਜੀ।
ਹੁਣ
ਤੇ
ਹੁਣ ਤੇ ਮੈਂ ਹੁਣ ਤੇ
ਆਪੇ ਆ ਜਾਂਦੀ ਆ ਗੱਡੀ ਚਲਾ ਕੇ।
ਹੁਣ ਅੱਛਾ, ਹੁਣ ਆਪੇ ਗੱਡੀ ਚਲਾ ਕੇ ਆ ਜਾਂਦੇ ਆ ਤੇ ਅੱਗੇ ਟੈਕਸੀ ਕਰਕੇ ਆਉਂਦੇ।
ਡਰਾਈਵ ਕਰਦੀ ਹਾਂ ਜਿਵੇਂ ਕਹਿ ਲਓ ਕਿ ਪੂਰੀ। ਹਾਂ, ਅੱਗੇ ਤੇ ਮੈਂ ਘਰ ਕੋਈ ਖਾਣਾ ਵੀ ਨਹੀਂ ਬਣਾ ਪਾਉਂਦੀ ਕਿ ਜੋ ਮੇਰੀ ਪਸੰਦ ਆ ਮੈਂ ਖਾਣਾ, ਉਹ ਤੇ ਦੂਜਿਆਂ ਤੇ ਡਿਪੈਂਡ ਰਹਿੰਦੀ ਸੀ।
ਹੂੰ। ਹਾਂਜੀ।
ਹੁਣ ਮੈਂ ਖੁਦ ਕਰ ਸਕਦੀ ਹਾਂ, ਮੈਂ ਤੇ ਬਿਲਕੁਲ ਠੀਕ ਹੋ ਗਈ ਹਾਂ।
ਅੱਛਾ, ਅੱਗੇ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਅਸੀਂ ਵੀ ਸੋਚਦੇ ਰਹਿੰਦੇ ਕਿ ਕੋਈ ਆਣ ਕੇ ਸਾਨੂੰ ਖੁਸ਼ੀ ਦੀ ਖਬਰ ਦੇਵੇ ਕਿ ਤੰਦਰੁਸਤੀ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਦੇਵੇ।
ਤੁਹਾਡਾ। ਹਾਂਜੀ, ਨਹੀਂ ਨਹੀਂ ਨਹੀਂ, ਮੈਨੂੰ ਤੇ ਇਹ ਕਿ ਮੈਨੂੰ ਤੇ ਮਹਾਰਾਜ ਨੇ ਸਹੀ ਰਸਤਾ ਦਿਖਾਇਆ ਵਾ ਤੇ ਮੈਂ ਸਹੀ ਰਸਤੇ ਹੀ ਚੱਲਣਾ ਵਾ, ਜੋ ਮਰਜ਼ੀ ਹੋ ਜਾਏ। ਮੈਂ ਤੇ ਹੋਰ ਇੱਧਰ ਉੱਧਰ ਨਹੀਂ ਜਾਣਾ ਮੈਂ, ਕਿਉਂਕਿ ਦਵਾਈਆਂ ਖਾ ਕੇ ਮੈਂ ਤੰਗ ਆ ਚੁੱਕੀ ਹਾਂ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦਾ ਪਰੇਸ਼ਾਨੀ ਜਾਂ ਦਿੱਕਤ।
ਬਟ ਇਹ ਤੇ ਹਾਂਜੀ, ਮੈਂ ਇਹਨਾਂ ਨੂੰ ਕਹਿੰਦੀ ਕਿ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇਹ ਦਵਾਈ ਮਿਲਦੀ, ਇਹਨਾਂ ਨੇ ਮੈਨੂੰ ਦੱਸਿਆ ਨਹੀਂ।
ਹੂੰ ਹੂੰ। ਠੀਕ ਹੈ, ਹੁਣ ਤੁਸੀਂ ਜਿਹੜੇ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਕੀ ਕਹੋਗੇ ਈ ਬਾਇਓ ਕੇਅਰ ਬਾਰੇ ਜਾਂ ਸਾਡੇ ਬਾਰੇ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਐਨੀ ਕੋਈ ਵੀ ਬੋਡੀ ਨਾਲ ਰਿਲੇਟਡ ਹੈਗੀ ਹੈ, ਤੁਸੀਂ ਇਹਨਾਂ ਡਾਕਟਰ ਸਾਹਿਬ ਕੋਲ ਆਓ ਤੇ ਬਹੁਤ ਵਧੀਆ ਆਰਾਮ। ਤੁਸੀਂ ਮੈਨੂੰ ਵੀ ਕਾਲ ਕਰ ਸਕਦੇ ਹੋ ਡਾਕਟਰ ਸਾਹਿਬ ਕੋਲ ਨੰਬਰ ਲੈ ਕੇ, ਤੇ ਬਾਕੀ ਬਹੁਤ ਵਧੀਆ ਇਹਨਾਂ ਦਾ ਟਰੀਟਮੈਂਟ ਹੈ, ਸਾਰਾ ਕੁਛ ਵਧੀਆ।
ਠੀਕ ਹੈ ਜੀ, thank you.
ਸਤਿ ਸ਼੍ਰੀ ਅਕਾਲ।